ਭਾਈ ਗੁਰਜੀ ਕਾਕਾ ਸਾਹਿਬ ਭਾਈ ਗੁਰਜੀ ਕੀ ਫਤਿਹ ਤੁਹਾਡਾ ਸਾਡੇ YouTube ਚੈਨਲ ਤੇ ਤੇ Facebook ਪੇਜ ਉੱਤੇ ਸਵਾਗਤ ਹੈ ਜੀ ਅੱਜ ਦੀ ਆਪਾਂ ਵੀਡੀਓ ਲੈ ਕੇ ਆਇਆ ਹਾਂ ਪਟਿਆਲਾ ਚਾਹੀ ਪੱਗ ਦੀ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ ਲੜ ਨੂੰ ਲੜ ਨੂੰ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਇਸ ਲੜ ਨੂੰ ਜਿਹੜਾ ਆਪਾਂ ਖੋਲ ਕੇ ਤੇ ਇਸ ਲੜ ਨੂੰ ਫਰੰਟ ਦੇ ਤੋਂ ਹੋਲਡ ਕਰਕੇ ਬੈਕ ਤੱਕ ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ ਜਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ ਉਸ ਲੜ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ ਇਸ ੜੜ ਨੂੰ ਜਿਹੜਾ ਆਪਾਂ ਉੱਪਰੋਂ ਚੰਗੀ ਤਰ੍ਹਾਂ ਹੋਲਡ ਕਰ ਲਵਾਂਗੇ। ੜੜ ਨੂੰ ਉੱਪਰੋਂ ਹੋਲਡ ਕਰਨ ਤੋਂ ਬਾਅਦ ਫਿਰ ਇਸ ਤਰ੍ਹਾਂ ਦਾ ਪੈਸੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਫਰੰਟ ਦੇ ਹੱਥੋਂ ਇਸ ੜੜ ਨੂੰ ਇੱਕ ਕਰ ਹੋਲਡ ਹਲਕਾ ਹੋਲਡ ਕਰਕੇ ਫਿਰ ਇਸ ੜੜ ਨੂੰ ਡਾਊਨ ਹੋਲਡ ਕਰਾਂਗੇ। ਇਸ ਦੇ ਉੱਤੇ ਹੱਥ ਫੇਰ ਕੇ ਇਸ ੜੜ ਨੂੰ ਬੈਕਪੈਕ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ ਜੀ। ਹੁਣ ਆਪਾਂ ਇਸ ਤੋਂ ਅਗਲਾ ਲੜੜ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ ਲੜੜ ਨੂੰ ਬੈਕ ਤੋਂ ਦਪੈਂਚ ਕਰਕੇ ਤੇ ਇਸ ਲੜ ਦਾ ਉੱਪਰੋਂ ਚੰਗੀ ਤਰ੍ਹਾਂ ਇਸ ਲੜ ਨੂੰ ਹੁਣ ਫੋਲਡ ਕਰਾਂਗੇ ਜੀ ਲੜੜ ਨੂੰ ਉਪਰੋਂ ਫੋਲਡ ਕਰਨ ਤੋਂ ਬਾਅਦ ਫਰੰਟ ਦੇ ਉੱਪਰ ਇਸ ਲੜ ਨੂੰ ਡਬਲ ਫੋਲਡ ਕਰਾਂਗੇ ਇਸ ਤੋਂ ਬਾਅਦ ਇਸ ਲੜ ਦੇ ਉੱਪਰ ਵੀ ਜਿਹੜਾ ਆਪਾਂ ਹੱਥ ਫੇਰ ਕੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਵਾਂਗੇ ਹੋਣੇ ਸਲਾਰ ਦੇ ਵਿੱਚ ਇਹਨਾਂ ਲੜਾਂ ਦੇ ਵਿੱਚ ਆਪਾਂ ਬਾਅਦ ਫੇਰ ਕਿਹੜੇ ਨਾਲ ਇਹਨਾਂ ਲੜਾਂ ਦਾ ਆਪਣਾ فاਸਲਾ ਆਊਗਾ ਉਸ فاਸਲੇ ਨੂੰ ਆਪਾਂ ਸੈੱਟ ਕਰਾਂਗੇ ਜੀ ਬੈਕ ਤੱਕ ਸਾਰੇ ਲੜਾਂ ਦੇ ਵਿੱਚ ਆਪਾਂ ਨੇ ਜਿਹੜਾ ਬਾਅਦ ਫੇਰ ਕਿਹੜਾ ਲੜਾਂ ਦਾ ਜਿਹੜਾ ਆਪਣਾ فاਸਲਾ ਆਊਗਾ ਉਸ فاਸਲੇ ਨੂੰ ਸੈੱਟ ਕਰ ਲਵਾਂਗੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ ਉਹਨਾਂ ਪੇਚਾਂ ਦਾ ਵੀ ਆਪਣਾ ਜਿਹੜਾ فاਸਲਾ ਆਪਾਂ ਨੇ ਸੀਮ ਰੱਖਣਾ ਇਸ ਲੜ ਨੂੰ ਵੀ ਬੈਕ ਤੋਂ ਪਿੰਚ ਕਰਕੇ ਤੇ ਉੱਤਰੋਂ ਲੜ ਨੂੰ ਫੋਲਡ ਕਰਕੇ ਫਰੰਟ ਦੇ ਉੱਤਰੋਂ ਡਬਲ ਫੋਲਡ ਕਰਕੇ ਇਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਲਗਾ ਦੇਵਾਂਗੇ ਜੀ ਤੇ ਜਿਹੜੇ ਵੀਰਾਂ ਸਾਡੀ ਵੀਡੀਓ ਵਧੀਆ ਲੱਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਜਿਹੜੇ ਵੀਰਾਂ ਸਾਡੇ YouTube ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ YouTube ਚੈਨਲ ਸਬਸਕ੍ਰਾਈਬ ਅਤੇ Facebook ਪੇਜ ਨੂੰ ਫੋਲੋ ਜ਼ਰੂਰ ਕਰਨਾ ਸਲੜ ਦੇ ਵਿੱਚ ਵੀ ਹੁਣ ਆਪਾਂ ਬਾਸ਼ ਫੇਰ ਕਿਹੜਾ ਆਪਣਾ ਸਲੜ ਦਾ فاਸਲਾ ਆਊਗਾ ਉਸ فاਸਲੇ ਨੂੰ ਸੈੱਟ ਕਰ ਲਵਾਂਗੇ ਅਗਲੇ ਲੜਨ ਨੂੰ ਵੀ ਵਾਪਸ ਪਿੰਚ ਕਰਕੇ ਤੇ ਇਸ ਲੜਨ ਨੂੰ ਉਪਰੋ ਹੋਲਡ ਕਰਕੇ ਪਰੜਦੇਓ ਕਿਹੜਾ ਲੜ ਨੂੰ ਇੱਕ ਗਰ ਫੋਲਡ ਕਰਕੇ ਤੇ ਉਸ ਤੋਂ ਬਾਅਦ ਲੜ ਨੂੰ ਹਲਕਾ ਖਿੱਚ ਕੇ ਡਬਲ ਫੋਲਡ ਕਰਾਂਗੇ ਤੇ ਲੜ ਨੂੰ ਉੱਪਰ ਗਰ ਫੋਲਡ ਕਰਾਂਗੇ ਜੀ ਇਸ ਲੜ ਨੂੰ ਵੀੜਾ ਆਪਾਂ ਚੰਗੀ ਤਰ੍ਹਾਂ ਉੱਪਰੋ ਫੋਲਡ ਕਰਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਬੈਕ ਦਾ ਲੜ ਨੂੰ ਸਾਫ਼ ਕਰਕੇ ਲਗਾ ਦਵਾਂਗੇ ਜਿਹੜੇ ਆਪਣੀ ਬਾਕੀ ਭਾਗ ਦੀ ਸੈਟਿੰਗ ਹੋ ਗਈ ਉਹ ਆਪਾਂ ਕਰ ਲਵਾਂਗੇ ਜਿਹੜਾ ਹੁਣ ਆਪਾਂ ਛੇਮੇ ਲੜ ਲਗਾਵਾਂਗੇ ਛੇਮੇ ਲੜ ਨੂੰ ਬੈਕ ਤੋਂ ਪਿੱਛੇ ਕਰ ਲਵਾਂਗੇ ਵਿੱਚ ਘਰ ਤੋਂ ਆਤੇ ਲੜਨ ਨੂੰ ਉਪਰ ਫੋਲਡ ਕਰਕੇ ਜਿਹੜਾ ਆਪਣਾ ਇਸ ਲੜ ਦਾ ਵਾਧੂ ਦਾ ਕੱਪੜਾ ਹੋਊਗਾ ਉਸ ਕੱਪੜੇ ਨੂੰ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਇਦਾਂ ਲੜ ਨੂੰ ਇਹਦਾ ਹੁਣ ਆਪਾਂ ਬੈਕਪੈਕ ਸਾਫ਼ ਕਰਕੇ ਲਗਾ ਦੇਵਾਂਗੇ ਜੀ ਲੇ ਵੇਲੇ ਤੇ ਵੀ ਹੁਣ ਹਰ ਵਾਰ ਸ਼ੇਅਰ ਕਰਨਾ ਵਿੱਚ ਜਿਹੜਾ ਆਪਣਾ فاਸਲਾ ਹੋਊਗਾ ਉਸ فاਸਲੇ ਸੈਟ ਕਰਾਂਗੇ ਜਿਹੜਾ ਹੁਣ ਆਪਾਂ ਪੱਗ ਪੈ ਲਗਾ ਮੈਂ ਕੱਲ੍ਹ ਦੀ ਲੜ ਦੇ ਲਈ ਜਿੱਥੇ ਆਹ ਫਾਨੇ ਸੀ ਹੋਰੜ ਹੋਰੜ ਦੇ ਕਿ ਤਸ ਗਾਸ਼ੇਵੇਂ ਲੜਦੇ ਉਪਰ ਆ ਕਿਹੜਾ ਫੱਤ ਮੈਨੂੰ ਲਗਾ ਦਵਾਂਗੇ ਤੇ ਫਿਰ ਉਸ ਤੋਂ ਇਹੜਾ ਆਪਣਾ ਕਲਗੀ ਲੜੂਗਾ ਕਲਗੀ ਲੜ ਦੇ ਪੁਣੀ ਨੂੰ ਫੋਲਡ ਲਵਾਂਗੇ ਜਦੋਂ ਉੱਪਰ ਲਾ ਬਲਾ ਉਹ ਆਪਾਂਥਲੇ ਨੂੰ ਫੋਲਡ ਕਰਾਂਗੇ ਤੇ ਇਹੜਾ ਫੜਲਾ ਪਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਾਂਗੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਬਲ ਹੋਣਗੇ ਉਹਨਾਂ ਬਲਾਂ ਨੂੰ ਆਪਾਂ ਬੈਕ ਕੱਟ ਲਵਾਂਗੇ। ਜਦ ਕਿ ਦਰਾ ਇਸ ਲੜ ਨੂੰ ਆਪਾਂ ਜਿਹੜਾ ਸਾਫ਼ ਕਰਾਂਗੇ ਜਿਹੜੇ ਆਪਣੇ ਇਸ ਲੜ ਦੇ ਉੱਪਰ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਅਦ ਵਿੱਚ ਕੱਢ ਕੇ ਇਸ ਲੜ ਨੂੰ ਉੱਪਰੋਂ ਵੀ ਜਿਹੜਾ ਆਪਾਂ ਸਾਫ਼ ਕਰਾਂਗੇ ਜੀ। ਫਿਰ ਤੋਂ ਵਾਲ ਜਿਹੜਾ ਆਪਾਂ ਨੇ ਪੱਗ ਪਹਿਨ ਲਗਾਇਆ ਸੀਗਾ ਲੜ ਨੂੰ ਆਪਾਂ ਆਪਾਂ ਕੇ ਪੈ ਥਲੇ ਚਿ ਲਿਆਵਾਂਗੇ ਜੀ ਸੋਸ ਤੋਂ ਲੜ ਨੂੰ ਫਾਕ ਪੈ ਥਲੇ ਚਿ ਲਿਆਉਣ ਤਾਂ ਇਸ ਲੜ ਨੂੰ ਫਰਟ ਵਾਲੂ ਜਿਹੜਾ ਕਮਾ ਦੇਵਾਂਗੇ ਉਸ ਤੋਂ ਜਿਹੜਾ ਆਪਾਂ ਨੇ ਛੇਮਾ ਲੜ ਲਗਾਏ ਸੀਗਾ ਲੜ ਨੂੰ ਆਪਾਂ ਛੇਮਾ ਲੜ ਥਲੇ ਦਬ ਦਵਾਂਗੇ ਜੀ ਜੇਕਰ ਤੁਹਾਡਾ ਲਾੜਾ ਪ੍ਰੋਟ ਲੜ ਰਿਹਾ ਹੈ ਤਾਂ ਤੁਸੀਂ ਇਸ ਨੂੰ ਤੇ ਪੱਗ 'ਤੇ ਲਗਾ ਸਕਦੇ ਹੋ ਉਹਦੇ ਕਰਕੇ ਜਿਹੜਾ ਲਾੜਾ ਉਹ ਟੰਦਾ ਨਹੀਂ ਰਹੇਗਾ ਹੁਣ ਜਿਹੜਾ ਆਪਾਂ ਸਿਰ ਟਕਾਂਗੇ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚਾਂਗੇ ਜੀ ਉਸ ਲੜਨ ਨੂੰ ਖਿੱਚਣ ਤੋਂ ਬਾਅਦ ਪੂਰਾ ਸਿਰ ਤੇੜਾ ਉਸ ਲੜਨ ਥਲਾਰ ਲਵਾਂਗੇ ਉਸ ਤੋਂ ਆ ਲੜਾ ਲੜਾਇਆ ਥਲੇ ਕਪੜਿਆਂ ਜੜਾਪਾ ਦੇ ਦੇਵਾਂਗੇ ਜੀ ਫਿਰ ਆਪਣਾ ਮੂੰਹ ਵਾਲਾ ਦਰਸੀ ਕੋ ਉਸ ਲੜਨ ਨੂੰ ਖਿੱਚ ਕੇ ਆਪਣਾ ਸਿਰ ਟੈਡ ਕਰ ਲਵਾਂਗੇ ਜੇ ਜੇਗਾ ਤੁਹਾਡਾ ਸਿਰ ਉੱਪਰੋਂ ਨਗਰਿਆ ਹੈ ਤਾਂ ਤੁਸੀਂ ਡਬਲ ਸੀਟ ਚ ਦੇਖ ਕੇ ਜਿਹੜਾ ਆਪਣਾ ਸਿਰ ਟੱਕ ਸਕਦੇ ਹੋ ਇਹੜਾ ਆਪਣਾ ਮੂੰਹ ਨਾਲ ਲੜੂਗਾ ਜਿਹੜਾ ਆਪਣਾ ਮੂੰਹ ਨਾਲ ਲੜੂਗਾ ਮੂੰਹ ਨਾਲ ਲੜਨ ਦੁਨਸਾੜਾ ਤੋਂ ਹੋਲਡ ਕਰਕੇ ਬੈਕ ਬੈਕ ਤੇੜਾ ਆਪਸ ਨਾਲ ਨੂੰ ਦਬ ਦਵਾਂਗੇ ਜੇਕਰ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਵੀਡੀਓ ਦੇਖ ਲਈ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ